ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਹਾਂ ਦੋਸਤ, ਅੱਜ ਤੁਹਾਨੂੰ ਆਪਣੇ ਫਾਰਮ ਹਾਊਸ ਤੇ ਪਸ਼ੂ ਪੰਛੀ ਜਿਹੜੇ ਰੱਖੇ ਆ, ਉਹਨਾਂ ਬਾਰੇ ਦੱਸਦੇ ਆ। ਮੈਂ ਪਹਿਲਾਂ ਵੀਡੀਓ ਪਾਈ ਸੀ ਵੀ ਇਹ ਜਿਹੜੇ ਆਪਣੇ ਇਹਨਾਂ ਬਿਨਾਂ ਆਰਗੈਨਿਕ ਆ ਜਿਹੜੀ ਨੇਚਰਲ ਖੇਤੀ ਹੋ ਨਹੀਂ ਸਕਦੀ, ਤੇ ਇਹ ਇੱਕ ਤਰ੍ਹਾਂ ਦਾ ਨਾਲ ਸਾਈਡ ਬਿਜਨਸ ਵੀ ਹੈ। ਤੇ ਇਹ ਸ਼ੁਰੂ ਹੋ ਗਿਆ, 2-3 ਮਹੀਨਿਆਂ 'ਚ ਹੀ ਇਹ ਆਪਣਾ ਖਰਚਾ ਇਹ ਪੰਛੀ ਆ ਜਿਹੜੇ ਕੱਢਣ ਲੱਗ ਗਏ ਆ, ਕਿਉਂਕਿ ਇਹਨਾਂ ਨੇ ਆਪਣਾ ਪਰਿਵਾਰ ਵਧਾਉਣਾ ਸ਼ੁਰੂ ਕਰ ਦਿੱਤਾ। ਤੁਹਾਨੂੰ ਦਿਖਾਉਣੇ ਆ ਵੀ ਆ ਵਾਈਟ ਚਿਕਨ, ਕਿਊਬਾ, ਖਾਕੀ ਕੈਂਬਲ, ਮਸਕੂਬੀ, ਇਹ ਬੱਤਖਾਂ ਸਾਰੀਆਂ। ਇਹ ਜੀ ਆਪਣੇ ਕਬੂਤਰ ਆ, ਲੱਕੇ ਕਬੂਤਰ, ਦੂਸਰੇ ਫੈਂਸੀ, ਕਈ ਤਰ੍ਹਾਂ ਦੇ ਆ। ਇਹ ਦੇਖੋ ਆ ਵੀ ਇਹਨਾਂ ਨੇ ਆਪਣੇ ਬੱਚੇ ਕੱਢ ਲਏ ਆ। ਇਸੇ ਤਰ੍ਹਾਂ ਇਹ ਖਰਗੋਸ਼ ਹੈ। ਆਹ ਖਰਗੋਸ਼ ਹੈ ਜੀ ਇਹ ਆਪਣੇ ਦੇਸੀ, ਇਹਨਾਂ ਨੇ ਵੀ ਆਪਣੇ ਬੱਚੇ ਕੱਢ ਲਏ ਆ। ਆਹ ਆਪਣੇ ਜੀ ਗਿੰਨੀ ਪਿਗ, ਇਹਨਾਂ ਨੇ ਵੀ ਬੱਚੇ ਕੱਢ ਲਏ ਆ। ਇਸੇ ਤਰ੍ਹਾਂ ਤੁਹਾਨੂੰ ਦਿਖਾਉਣੇ ਆ ਜੀ ਆਪਣੇ ਬੈਂਟਮ, ਸਿਲਕੀ ਤੇ ਗੋਲਡਨ ਕੁੱਕੜ। ਇਹ ਦੇਸੀ ਹੈ ਜੀ। ਆਹ ਆਪਣੇ ਰਾਇਲ ਟਰਕੀ ਹੈ ਜੀ, ਰਾਇਲ ਟਰਕੀ। ਇਸ ਤਰ੍ਹਾਂ ਤੁਹਾਨੂੰ ਦਿਖਾਉਣੇ ਆ ਜੀ। ਉਹ ਦੇਖੋ ਆਪਣੇ ਉਹ ਵੀ ਇੱਕ ਜਾਨਵਰ ਹੈ ਜਰਮਨ ਦਾ, ਜਰਮਨ ਦੀ ਬੱਤਖ ਆ।
ਇਹ ਵਧੀਆ ਇੱਕ ਤਰ੍ਹਾਂ ਦਾ ਖੇਤੀਬਾੜੀ ਦੇ ਨਾਲ ਨਾਲ ਨਾਲੇ ਆਪਾਂ ਨੂੰ ਖਾਦ ਦਿੰਦੇ ਆ ਇਹ। ਫਿਰ ਦੂਸਰਾ ਕੀੜੇ ਮਕੌੜੇ ਆ ਜਿਹੜੇ ਆਪਣੀਆਂ ਫਸਲਾਂ ਤੇ ਉਹ ਖਾਂਦੇ ਆ, ਤੇ ਨਾਲ ਦੀ ਨਾਲ ਆਪਾਂ ਨੂੰ ਆਮਦਨ ਦਿੰਦੇ ਆ। ਸੋ ਇਹ ਵਧੀਆ ਬਿਜਨਸ ਇਹ ਵੀ ਨਾਲ ਖੇਤੀਬਾੜੀ ਦੇ।